ਬੀਤੇ ਦਿਨੀ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ, ਜਿਹਦੇ ਚੱਲਦੇ ਕਈ ਥਾਵਾਂ ਤੇ ਹੰਗਾਮੇ ਦੀਆਂ ਤਸਵੀਰਾਂ ਆਈਆਂ ਤੇ ਕਈ ਥਾਵਾਂ ਦੇ ਉੱਤੇ ਸ਼ਾਂਤੀਪੂਰਵਕ ਢੰਗ ਦੇ ਨਾਲ ਵੋਟਾਂ ਪਈਆਂ ਨੇ। ਉੱਥੇ ਹੀ ਵੋਟਾਂ ਦੇ ਵਿੱਚ ਜਿੱਤ ਹਾਸਲ ਕਰਨ ਤੋਂ ਬਾਅਦ ਹੁਣ ਉਮੀਦਵਾਰਾਂ ਦੇ ਵੱਲੋਂ ਰੋਡ ਸ਼ੋਅ ਕੀਤੇ ਜਾ ਰਹੇ ਨੇ। ਤਸਵੀਰਾਂ ਬਠਿੰਡਾ ਦੇ ਵਾਰਡ ਨੰਬਰ ਅੜਤਾਲੀ ਤੋਂ ਸਾਹਮਣੇ ਆਈਆਂ। ਅੜਤਾਲੀ ਵਾਰਡ ਨੰਬਰ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਵੱਲੋਂ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਖੁਸ਼ੀ ਦੇ ਵਿੱਚ ਰੋਡ ਸ਼ੋਅ ਕੀਤਾ ਗਿਆ। ਤਾਂ ਦੱਸ ਦਈਏ ਕਿ ਜਿੱਤ ਹੋਣ ਤੋਂ ਮਗਰ ਓਪਨ ਜਿਪਸੀ ਵਿੱਚ ਬੈਠ ਕੇ ਆਪਣੇ ਵਾਰਡ ਦੇ ਵਿੱਚ ਰੋਡ ਸ਼ੋਅ ਕੀਤਾ ਅਤੇ ਵਾਰਡ ਦੇ ਲੋਕਾਂ ਦਾ ਹੱਥ ਜੋੜ ਕੇ ਤਹਿ ਦਿਲੋਂ ਧੰਨਵਾਦ ਕੀਤਾ। ਆਮ ਆਦਮੀ ਪਾਰਟੀ ਦੇ ਬਣੇ ਐਮਸੀ ਪਦਮਜੀਤ ਸਿੰਘ ਮਹਿਤਾ ਨੇ ਦੱਸਿਆ ਕਿ ਜੋ ਮੈਂ ਲੋਕਾਂ ਦੇ ਨਾਲ ਵਾਅਦੇ ਕੀਤੇ ਨੇ, ਹੁਣ ਮੈਂ ਇੱਕ ਇੱਕ ਕਰਕੇ ਵਾਰਡ ਦੇ ਸਾਰੇ ਵਾਅਦੇ ਪੂਰੇ ਕਰਾਂਗਾ। ਜੋ ਲੋਕਾਂ ਨੇ ਮੇਰੇ ਤੇ ਭਰੋਸਾ ਦਿਖਾਇਆ, ਉਸ ਤੇ ਮੈਂ ਖਰਾ ਉਤਰਾਂਗਾ। ਆਓ ਸੁਣਦੇ ਹਾਂ।
ਜਿਹੜੇ ਵੀ ਵਾਅਦੇ ਕੀਤੇ ਗਏ ਆ, ਉਹਨਾਂ ਦੇ ਕੰਮ ਜਲਦ ਤੋਂ ਜਲਦ ਸ਼ੁਰੂ ਹੋ ਜਾਊਗਾ ਤੇ ਜਲਦ ਤੋਂ ਜਲਦ ਅਸੀਂ ਉਹਨਾਂ ਨੂੰ ਅਪਡੇਟ ਦੇਣਾ ਵੀ ਸ਼ੁਰੂ ਕਰਾਂਗੇ ਵੀ ਤੁਹਾਡਾ ਕੰਮ, ਜਿਹੜੇ ਅਸੀਂ ਵਾਅਦੇ ਤੁਹਾਡੇ ਨਾਲ ਕੀਤੇ ਸੀਗੇ, ਇਹ ਕਿੱਥੇ ਸਟੈਂਡ ਕਰਦੇ ਨੇ।
ਜਿਵੇਂ ਮਹੱਲਾ ਵਾਸੀਆਂ ਵੱਲੋਂ ਬਹੁਤ ਵੱਡੀ ਲੀਡ ਦਿੱਤੀ ਗਈ, ਕੀ ਕਹਿਣਾ ਚਾਹੋਗੇ?
ਬਸ ਜੀ, ਜਿੱਦਾਂ ਮੈਂ ਪਹਿਲੇ ਦਿਨ ਤੋਂ ਹੀ ਤੁਹਾਨੂੰ ਸਾਰਿਆਂ ਨੂੰ ਦੱਸ ਰਿਹਾ ਸੀਗਾ ਵੀ ਮੈਨੂੰ ਬਹੁਤ ਇੱਥੇ ਪਿਆਰ ਮਿਲ ਰਿਹਾ, ਲੋਕਾਂ ਦਾ ਵਿਸ਼ਵਾਸ ਮਿਲ ਰਿਹਾ। ਲੋਕ ਬਦਲਾਵ ਚਾਹੁੰਦੇ ਸੀ, ਇੱਕ ਨਵੀਂ ਸੋਚ ਚਾਹੁੰਦੇ ਸੀਗੇ। ਉਹਨਾਂ ਨੇ ਮੈਨੂੰ ਆਪਣੇ ਬੇਟੇ ਵਾਂਗੂ ਸਵੀਕਾਰਿਆ ਤੇ ਮੈਂ ਉਹਨਾਂ ਦੇ ਬੇਟਾ ਬਣ ਕੇ ਹੀ ਕੰਮ ਕਰਾਂਗਾ।
ਪਦਮ ਜੀ, ਪਦਮ ਜੀ, ਜਿਹੜੇ ਵਿਰੋਧੀ ਆ ਉਹ ਕਹਿ ਰਹੇ ਆ ਜੀ ਮੋਹਰ ਲਵਾਉਣੀ ਆ, ਬੀਬੀ ਵਾਲਾ ਰੋਡ ਜਾਣਾ ਪਊਗਾ, ਵਾਪਸ ਚਲੇ ਜਾਣਗੇ, ਲੰਡਨ ਚਲੇ ਜਾਣਗੇ, ਉਹਨਾਂ ਨੇ ਤਾਂ ਜਿੱਤਣਾ ਸੀ ਬਸ।
ਛੱਤੀ ਨੰਬਰ ਕੋਠੀ, ਛੱਤੀ ਨੰਬਰ ਕੋਠੀ।
ਦੇਖੋ ਜੀ, ਜਿਹੜੇ ਲੋਕ ਕਹਿੰਦੇ ਆ ਕਿ ਮੈਂ ਵਾਪਸ ਲੰਡਨ ਚਲਾ ਜਾਊਂਗਾ ਜਾਂ ਜੋ ਵੀ ਹੈ, ਉਹਨਾਂ ਵਾਸਤੇ ਇੱਕ ਗੱਲ ਇਹ ਕਹਿਣਾ ਚਾਹੁੰਦਾ ਕਿ ਜੇ ਮੈਂ ਜਾਣਾ ਹੀ ਹੁੰਦਾ ਤਾਂ ਫਿਰ ਮੈਂ ਵਾਪਸ ਕਿਉਂ ਆਉਂਦਾ, ਪਹਿਲੀ ਗੱਲ। ਦੂਸਰੀ ਗੱਲ, ਕਿਸੇ ਨੂੰ ਕਿਤੇ ਨਹੀਂ ਜਾਣਾ ਪਊਗਾ ਜੀ। ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਮੈਂ ਤੁਹਾਡੇ ਮੂਹਰੇ ਇੱਕ ਪਰਮਨੈਂਟ ਦਫ਼ਤਰ ਇੱਥੇ ਹੀ ਅੜਤਾਲੀ ਨੰਬਰ ਵਾਰਡ ਵਿੱਚ ਹੀ ਲੈ ਕੇ ਆਉਂਗਾ। ਨਹੀਂ ਤਾਂ ਸਾਡੇ ਅਸ਼ਵਨੀ ਬੰਟੀ ਜੀ ਛੱਤੀ ਨੰਬਰ ਕੋਠੀ 'ਚ ਰਹਿੰਦੇ ਨੇ, ਜੋ ਕਿ ਰਾਜੀਵ ਗਾਂਧੀ ਕਲੋਨੀ ਦੇ ਵਸਨੀਕ ਨੇ, ਤੇ ਇਹ ਸਾਡੇ ਇਹਨਾਂ ਦੇ ਨਾਲ ਪਰਿਵਾਰਕ ਰਿਲੇਸ਼ਨ ਹੈ, ਇਹ ਵੀ ਇੱਥੇ ਹੀ ਹੋਣਗੇ। ਹੋਰ ਵੀ ਪਾਰਟੀ ਵਰਕਰ ਜਿੰਨੇ ਵੀ ਹੈਗੇ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਸਾਰੇ ਚੇਅਰਮੈਨ ਸਾਹਿਬ ਇੱਥੇ ਮੌਜੂਦ ਨੇ। ਇਹ ਚੀਜ਼ ਜਤਾਉਂਦੀ ਹੈ ਕਿ ਸਾਡੀ ਪਾਰਟੀ ਇੱਕ ਇਕੱਠ, ਇੱਕ ਜੋੜ ਹੈ ਤੇ ਸਾਡੇ 'ਚ ਕੋਈ ਐਦਾਂ ਫਿੱਕ ਨਹੀਂ ਪਾ ਸਕਦਾ, ਤੇ ਅਸੀਂ ਇੱਕ ਸਟਰੋਂਗ ਵਿਜ਼ਨ ਨੂੰ ਲੈ ਕੇ ਤੇ ਇੱਕ ਸਟਰੋਂਗ ਸੋਚ ਦੇ ਨਾਲ ਅੱਗੇ ਵਧਦੇ ਹਾਂ। ਤੇ ਇਸ ਚੀਜ਼ ਦਾ ਵਾਅਦਾ ਹੈ ਕਿ ਅਸੀਂ ਜਲਦ ਤੋਂ ਜਲਦ ਇਸੇ ਮਹੀਨੇ ਦੇ ਵਿੱਚ ਵਿੱਚ, ਹਜੇ ਇਸ ਮਹੀਨਾ ਖਤਮ ਹੋਣ 'ਚ ਕੁਝ ਅੱਠ ਦਸ ਦਿਨ ਰਹਿੰਦੇ ਆ, ਤੇ ਇਸ ਮਹੀਨੇ ਦੇ ਵਿੱਚ ਵਿੱਚ ਇੱਕ ਪਰਮਨੈਂਟ ਦਫ਼ਤਰ ਕਰਾਂਗੇ ਜਿੱਥੇ ਲੋਕ ਆਪਣੇ ਮੰਗਾਂ ਤਕਲੀਫਾਂ ਲੈ ਕੇ ਸਾਡੇ ਕੋਲ ਆ ਸਕਦੇ ਤੇ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਪੂਰਾ ਕਰਾਂਗੇ।
ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਉਹਨਾਂ ਨੇ ਜਿਨ੍ਹਾਂ ਨੇ ਵੋਟਾਂ ਸਾਨੂੰ ਨਹੀਂ ਪਾਈਆਂ, ਉਹਨਾਂ ਵਾਸਤੇ ਵੀ ਮੈਂ ਬਸ ਇਹੀ ਕਹਿਣਾ ਕਿ ਅਜੇ ਵੀ ਅਸੀਂ ਤੁਹਾਡੇ ਨਾਲ ਹਾਂ। ਤੁਸੀਂ ਆਪਦਾ ਰਾਈਟ ਟੂ ਵੋਟ ਜਿਹੜਾ ਹੈ ਯੂਜ਼ ਕੀਤਾ, ਮਤਦਾਨ ਦਿੱਤਾ, ਆਪਦਾ ਸਹਿਯੋਗ ਦਿੱਤਾ, ਇਹੀ ਸਭ ਤੋਂ ਵੱਡੀ ਗੱਲ ਹੈ ਇਲੈਕਸ਼ਨਸ ਦੀ। ਤੇ ਸਾਡੇ 'ਚ ਕੋਈ ਭੇਦਭਾਵ ਨਹੀਂ ਕਿਸੇ ਹੋਰ ਪਾਰਟੀ ਨਾਲ, ਕਿਸੇ ਹੋਰ ਸੰਗਠਨ ਨਾਲ। ਅਸੀਂ ਇੱਥੇ ਸੇਵਾ ਕਰਨ ਆਏ ਹਾਂ, ਕੋਈ ਗਲਤ ਤਰ੍ਹਾਂ ਦੀ ਸਿਆਸਤ ਨਹੀਂ ਕਰਨ ਆਏ। ਅਸੀਂ ਵੱਧ ਤੋਂ ਵੱਧ ਲੋਕਾਂ 'ਚ ਪਿਆਰ ਫੈਲਾਉਣਾ ਚਾਹੁੰਦੇ ਹਾਂ, ਇੱਕ ਸੈਂਸ ਆਫ ਕਮਿਊਨਿਟੀ ਲੈ ਕੇ ਆਉਣਾ ਚਾਹੁੰਦੇ ਹਾਂ ਤੇ ਅਸੀਂ ਉਸੇ ਮਕਸਦ ਨਾਲ ਅੱਗੇ ਵਧਾਂਗੇ।
ਖੈਰ, ਹੁਣ ਦੇਖਣਾ ਹੋਵੇਗਾ ਕਿ ਜਿਹੜੇ ਉਮੀਦਵਾਰਾਂ ਨੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ ਹੈ ਤੇ ਆਪਣੇ ਵਾਰਡ ਦੇ ਲਈ ਕਿਹੜੇ-ਕਿਹੜੇ ਕੰਮ ਕਰਵਾਏ ਜਾਣਗੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।